ਹਾਂਜੀ, ਗੁੱਡ ਈਵਨਿੰਗ ਜੀ, ਵੈਰੀ ਗੁੱਡ ਈਵਨਿੰਗ ਸਭ ਨੂੰ, ਨਮਸਕਾਰ ਸਭ ਨੂੰ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਜੋ ਨਵੀਂ ਆਈਟਮ ਆਈ ਹੈ ਸਾਡੇ ਕੋਲ, ਆ ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਪਿਓਰ ਪਸ਼ਮੀਨਾ ਦੇ ਸੂਟ ਆਏ ਨੇ, ਕਸ਼ਮੀਰੀ ਕਾਨੀ ਕਹਿੰਦੇ ਆ ਇਹਨਾਂ ਨੂੰ। ਸਟਾਕ ਚੈੱਕ ਕਰ ਲਓ, ਜਸਟ ਸੈਂਪਲ ਦਿਖਾ ਰਿਹਾ ਤੁਹਾਨੂੰ ਹਾਲੇ। ਆ ਡਿਜ਼ਾਈਨਿੰਗ ਆਈ ਹੈ ਅੱਜ, ਸਪੈਸ਼ਲ ਫੈਕਟਰੀ ਰੇਟ ਦੇ ਵਿੱਚ ਆਇਆ ਮਾਲ। ਚੈੱਕ ਕਰੋ ਅੱਜ ਦੇ ਨਵੇਂ ਆਰਟੀਕਲ ਫੈਕਟਰੀ ਰੇਟ ਦੇ ਵਿੱਚ, ਜੋ ਕਿ ਤੁਹਾਨੂੰ ਮਿਲਣ ਵਾਲੇ ਨੇ ਦੁਰਗਾ ਸੂਟਸ, ਨਾਭਾ ਗੇਟ, ਪਟਿਆਲੇ ਦੇ ਵਿੱਚ। ਆਹ ਕਰੋ ਜੀ ਚੈੱਕ ਫਿਰ, ਆਹ ਕਰਾਓ ਜੀ, ਚੈੱਕ ਕਰਾਓ ਸੂਟ ਸਭ ਤੋਂ ਪਹਿਲਾਂ। ਇਹ ਆਏਗਾ ਜੀ ਸੂਟ ਦਾ ਫਰੰਟ, ਚੈੱਕ ਕਰਾਓ। ਪ੍ਰੋਪਰ ਫੁੱਲ ਲੈਂਥ ਦਾ ਸੂਟ ਆਏਗਾ। ਸਭ ਤੋਂ ਪਹਿਲਾਂ ਤਾਂ ਇਹ ਚੈੱਕ ਕਰੋ, ਫੁੱਲ ਲੈਂਥ ਆਏਗੀ ਸੂਟ ਦੀ, ਨਾਲ ਆਏਗੀ ਪ੍ਰਿੰਟਡ ਬਾਟਮ ਤੇ ਨਾਲ ਆਏਗੀ ਜੀ ਫੁੱਲ ਸਾਈਜ਼ ਦੀ ਸ਼ਾਲ। ਆ ਚੈੱਕ ਕਰੋ, ਆਏਗੀ ਜੀ ਨਾਲ ਸ਼ਾਲ, ਫੁੱਲ ਸਾਈਜ਼ ਦੀ ਸ਼ਾਲ ਹੋਏਗੀ ਨਾਲ। ਚੈੱਕ ਕਰੋ, ਪਿਓਰ ਪਸ਼ਮੀਨਾ ਕੱਪੜਾ ਰਹੇਗਾ, ਬਨਾਰਸੀ ਦਾ ਕੰਮ ਹੋਏਗਾ ਪੂਰੇ ਕਲਰ ਦੇ ਵਿੱਚ। ਆ ਚੈੱਕ ਕਰੋ, ਪੂਰੇ ਰੰਗਦਾਰ ਵੀਵਿੰਗ ਹੋਏਗੀ ਵਿੱਚ, ਠੀਕ ਹੈ ਜੀ। ਫਰੰਟ ਤੁਹਾਨੂੰ ਮੈਂ ਚੈੱਕ ਕਰਾ ਹੀ ਦਿੱਤਾ, ਫਰੰਟ ਵੀ ਚੈੱਕ ਕਰ ਲਓ ਇੱਕ ਵਾਰੀ। ਆ ਫਰੰਟ ਆਏਗਾ। ਸੂਟ ਰਹਿਣ ਵਾਲਾ ਹੈ ਬੜਾ ਜ਼ਬਰਦਸਤ, ਪਿਓਰ ਗਰਮ ਪਸ਼ਮੀਨਾ ਰਹੇਗਾ ਕੱਪੜਾ, ਪਿਓਰ ਗਰਮ ਵੀਵਿੰਗ ਵਾਲਾ ਸੂਟ ਹੈ। ਫਿਰ ਜੇ ਤੁਹਾਨੂੰ ਮੈਂ ਕਲਰ ਦਿਖਾਨਾ, ਰੰਗ ਦਿਖਾਨਾ, ਬੜੇ ਸੋਹਣੇ ਸੋਹਣੇ ਕਲਰ ਹੈ ਇਹਦੇ। ਆ ਦੇਖੋ, ਡਾਰਕ ਬਰਾਊਨ ਕਲਰ ਹੈ, ਇਹਨੂੰ ਆਪਾਂ ਮਾਊਸ ਕਲਰ ਵੀ ਕਹਿ ਸਕਦੇ ਹਾਂ। ਸੂਟ ਬੜਾ ਸੋਹਣਾ ਹੈ। ਅਨੀਤਾ ਜੀ, ਇਹ ਕਲਰ ਖੋਲ ਦੋ। ਆ ਦੇਖੋ, ਗ੍ਰੀਨ ਕਲਰ ਆ ਗਿਆ। ਬੜੇ ਸੋਹਣੇ ਸੋਹਣੇ ਸੂਟ ਆਏ ਆ ਸਾਡੇ ਕੋਲ, ਬੜੇ ਸੋਹਣੇ। ਆ ਦੇਖੋ, ਕੱਪੜਾ ਫੁੱਲ ਹੈਵੀ ਰਹੇਗਾ ਜੀ, ਫੁੱਲ ਹੈਵੀ ਪਿਓਰ ਗਰਮ ਕੱਪੜਾ। ਆ ਦੇਖੋ, ਡਿਜ਼ਾਈਨ ਬੜਾ ਪਿਆਰਾ, ਪੈਟਰਨ ਬੜਾ ਪਿਆਰਾ, ਪ੍ਰੋਪਰ ਤਰੀਕੇ ਨਾਲ ਦਿਖਾਣੀ ਹੈ, ਠੀਕ ਹੈ। ਆ ਲਓ, ਸ਼ਾਲ ਇਹਦੇ ਵਿੱਚ ਹੋਏਗੀ ਜੀ, ਹਰ ਇੱਕ ਸੂਟ ਦੇ ਸ਼ਾਲ ਵਿੱਚ ਹੋਏਗੀ। ਹੁਣ ਗੱਲ ਆ ਗਈ ਰੇਟ ਦੀ। ਮਾਰਕੀਟ ਦਾ ਰੇਟ ਹੈ 1200, 1300 ਰੁਪਏ ਇੱਕ ਸੂਟ ਦਾ। ਆ ਦੇਖੋ, 1200, 1300 ਰੁਪਏ ਦਾ ਇੱਕ ਸੂਟ ਹੈ ਮਾਰਕੀਟ ਦੇ ਵਿੱਚ। ਆਪਣੇ ਕੋਲ ਆਇਆ ਜੀ ਹੋਲਸੇਲ ਦੇ ਵਿੱਚ ਫੈਕਟਰੀ ਰੇਟ 1200 ਦੇ ਦੋ। ਆ ਦੇਖੋ ਰੰਗ, ਬੜੇ ਸੋਹਣੇ ਸੋਹਣੇ ਕਲਰ ਆਏ ਆ। ਆ ਦੇਖੋ, ਫੁੱਲ ਗਰਮ ਸੂਟ ਹੈ, ਫੁੱਲ ਗਰਮ। ਆ ਦੇਖੋ, ਦਿਓ ਜੀ, 8-10 ਕਲਰ ਹੋਰ ਕੱਢ ਦੋ। ਆ ਦੇਖੋ ਕਲਰ, ਇਹ ਡਾਰਕ ਬਰਾਊਨ ਹੈ, ਇਹ ਡਾਰਕ ਵਾਈਨ ਹੈ। ਅਗਲਾ ਆ ਗਿਆ ਡਾਰਕ ਮਸਟਰਡ। ਆ ਦੇਖੋ, ਕਲਰ ਕਿੰਨੇ ਸੋਹਣੇ ਆਏ ਨੇ ਅੱਜ।
ਨੈਕਸਟ ਆ ਗਿਆ ਜੀ ਬਲੈਕ ਕਲਰ। ਆ ਦੇਖੋ ਬਲੈਕ, ਸਭ ਤੋਂ ਸੋਹਣਾ ਰੰਗ ਬਲੈਕ, ਜਿਹੜਾ ਕਿ ਬਹੁਤ ਘੱਟ ਆਉਂਦਾ ਹੈ, ਬਹੁਤ ਘੱਟ ਮਿਲੇਗਾ ਤੁਹਾਨੂੰ। ਦੁਬਾਰਾ ਦੱਸਦਾ, ਪਿਓਰ ਪਸ਼ਮੀਨੇ ਦੇ ਵਿੱਚ ਵੀਵਿੰਗ ਆਏਗੀ ਕਲਰ ਵਾਲੀ, ਸਿੰਪਲ ਵੀਵਿੰਗ ਨਹੀਂ ਹੈ, ਰੰਗਦਾਰ ਹੈ। ਬਾਜ਼ਾਰ ਦੇ ਵਿੱਚ ਇਸੇ ਨੂੰ 12-1200, 13-1300, 15-1500 ਰੁਪਏ ਦਾ ਸੂਟ ਸੇਲ ਕਰ ਰਹੇ ਹੈ। ਆਪਣੇ ਕੋਲ ਆਇਆ ਫੈਕਟਰੀ ਰੇਟ ਦੇ ਵਿੱਚ ਸਿਰਫ 1200 ਰੁਪਏ ਦੇ ਦੋ ਸੂਟ ਆਏ ਨੇ, ਸਿਰਫ 1200 ਦੇ ਦੋ। ਆਹ ਦੇਖੋ, ਗ੍ਰੀਨ ਕਲਰ ਆ ਗਿਆ, ਇਹ ਹੋਰ ਆ ਗਿਆ ਬਲੈਕ ਦੇ ਵਿੱਚ ਆਰਟੀਕਲ। ਦੋਨਾਂ ਦਾ ਡਿਜ਼ਾਈਨ ਦਾ ਫਰਕ ਹੈ। ਦਿਖਾਓ ਜੀ, ਹੋਰ ਵੀ ਦਿਖਾ ਦਿਓ ਕਲਰ। ਆਹ ਦੇਖੋ, ਆਹ ਦੇਖੋ ਕਲਰ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਵੈਰਾਈਟੀ ਆ ਰਹੀ ਹੈ ਆਪਣੇ ਕੋਲ, ਬੜੇ ਸੋਹਣੀ ਸੋਹਣੀ ਵੈਰਾਈਟੀ ਆ ਰਹੀ ਹੈ। ਇੱਕ ਆਈਟਮ ਹੋਰ ਵੀ ਆਈ ਹੈ ਇਸ ਦੇ ਵਿੱਚ, ਉਹ ਇਸ ਤੋਂ ਉੱਪਰਲਾ ਮਾਡਲ ਹੈ। ਇਹ ਆ ਦੇਖੋ, ਬੜੇ ਸੋਹਣੇ ਸੋਹਣੇ ਸੂਟ ਆਏ ਹੈ ਸਿਰਫ 1200 ਦੇ ਦੋ ਦੇ ਵਿੱਚ। ਇੱਕ ਵਾਰ ਨਿਗਾਹ ਕਰਾ ਦਿਓ ਇੱਧਰ ਦੁਬਾਰਾ। ਉਸ ਤੋਂ ਬਾਅਦ ਨੈਕਸਟ ਕਾਊਂਟਰ ਤੇ ਦਿਖਾਵਾਂਗੇ ਇਹਨਾਂ ਨੂੰ 1700 ਦੇ ਦੋ ਵਾਲੇ ਚ। ਆ ਜਾਓ, ਉੱਧਰ ਆ ਜਾਓ, ਸਟਾਪ ਕਰਕੇ ਆ ਜਾਓ, ਸਟਾਪ ਕਰ ਦਿਓ ਵੀਡੀਓ। ਆ ਦੇਖੋ ਅਗਲੀ ਆਈਟਮ, ਇਹ ਆਏਗੀ ਫੁੱਲ ਬਨਾਰਸੀ ਦੇ ਵਿੱਚ ਪਸ਼ਮੀਨਾ। ਆ ਦੇਖੋ, ਚੈੱਕ ਕਰੋ, ਇਹ ਥੋੜਾ ਪਾਰਟੀ ਵੇਅਰ ਲੁੱਕ ਚ ਆ ਜਾਏਗਾ। ਪਸ਼ਮੀਨੇ ਦਾ ਸੂਟ ਹੈ, ਪਿਓਰ ਬਨਾਰਸੀ ਵੀਵਿੰਗ ਵਾਲਾ। ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਪੀਸ। ਆ ਦੇਖੋ, ਪਿਓਰ ਪਸ਼ਮੀਨੇ ਦਾ ਇਹ ਵੀ ਸੂਟ ਰਹਿਣ ਵਾਲਾ ਹੈ। ਸ਼ਾਲ ਇਹਦੀ ਰਹੇਗੀ, ਆ ਦੇਖੋ, ਇਹ ਸ਼ਾਲ ਆਏਗੀ ਨਾਲ। ਆ ਚੈੱਕ ਕਰੋ, ਇਹ ਵੀ 21-2200 ਰੁਪਏ ਦਾ ਸੂਟ ਹੈ ਮਾਰਕੀਟ ਦੇ ਵਿੱਚ, ਆਪਣੇ ਕੋਲ ਆਇਆ 1700 ਦੇ ਦੋ ਦੇ ਵਿੱਚ। ਆ ਚੈੱਕ ਕਰੋ ਸ਼ਾਲ, ਫਰੰਟ ਤੁਹਾਨੂੰ ਚੈੱਕ ਕਰਾਤਾ ਸੂਟ ਦਾ ਅਗਲਾ, ਇਹ ਫਰੰਟ ਆਏਗਾ। ਇਹਦੇ ਰੰਗ ਮਿਲ ਜਾਣਗੇ, ਕਲਰ ਮਿਲ ਜਾਣਗੇ ਬੜੇ ਸੋਹਣੇ। ਆ ਦੇਖੋ, ਇਹਦਾ ਹੋਲਸੇਲ ਰੇਟ ਆਇਆ 1700 ਦੇ ਦੋ। ਬੜੇ ਆਲ ਪੇਟ ਦੇ। ਹੁਣ ਇਹਦੇ ਡਿਜ਼ਾਈਨ ਚੈੱਕ ਕਰ ਲਓ ਸਭ ਤੋਂ ਪਹਿਲਾਂ ਤਾਂ। ਆ ਦੇਖੋ, ਇਹ ਆਏਗਾ ਇਹਦੇ ਡਿਜ਼ਾਈਨ। ਆ ਦੇਖੋ, ਫਰੋਜ਼ੀ ਕਲਰ ਆ ਗਿਆ। ਆ ਦੇਖੋ ਫਰੋਜ਼ੀ ਕਲਰ, 1700 ਦੇ ਦੋ। ਇਹ ਆ ਗਿਆ ਡਾਰਕ ਮੈਰੂਨ। ਆ ਚੈੱਕ ਕਰੋ, ਆਹ ਦੇਖੋ, ਆਹ ਦੇਖੋ, ਇੱਕ ਵਾਰ ਨਿਗਾਹ ਕਰਾ ਦਿਓ ਜ਼ੂਮ ਕਰਕੇ। ਇਹ ਸਾਰੇ 1700 ਰੁਪਏ ਦੇ ਦੋ ਹੈ। ਬਾਜ਼ਾਰ ਦਾ ਰੇਟ ਜਿੱਧਰ ਮਰਜ਼ੀ ਟਰਾਈ ਕਰ ਲਓ, 2-2000 ਰੁਪਏ ਮੰਗਦੇ ਆ। ਅਸਲੀ ਰੇਟ 1700 ਦੇ ਦੋ ਹੈ ਜੀ। ਪਿਓਰ ਬਨਾਰਸੀ ਵੀਵਿੰਗ ਵਾਲੇ ਸੂਟ ਹੈ, ਸਾਰਿਆਂ ਦੇ ਨਾਲ ਪਾਰਟੀ ਵੇਅਰ ਸ਼ਾਲਾਂ ਆਣਗੀਆਂ ਨਾਲ, ਫੁੱਲ ਹੈਵੀ। ਠੀਕ ਹੈ ਜੀ। ਆਹ ਲਪੇਟੋ ਜੀ। ਆਹ ਲਓ, ਕਲਰ ਵੀ ਦੇਖ ਲਓ, ਹੋਰ ਕਲਰ ਆ ਗਿਆ ਨੈਕਸਟ, ਗ੍ਰੀਨ ਕਲਰ। ਆਹ ਦੇਖੋ, ਇਹ ਵੀ 1700 ਦੇ ਦੋ ਮਿਲਣਗੇ ਆਪਾਂ ਨੂੰ। ਜੇ ਕਿਸੇ ਨੇ ਇੱਕ ਪੀਸ ਲੈਣਾ ਹੈ ਤਾਂ ਇੱਕ ਵੀ ਮਿਲ ਜਾਏਗਾ ਸਿਰਫ 850 ਰੁਪਏ ਦਾ। ਇਸ ਤੋਂ ਇਲਾਵਾ ਵੈਰਾਈਟੀ ਹੋਰ ਆਂਦੀ ਹੈ, ਉਹ ਤੁਹਾਨੂੰ ਨੈਕਸਟ ਪਾਰਟ 'ਚ ਦਿਖਾਵਾਂਗੇ। Thank you.